ਦੋਸਤੋ, ਅੱਜ ਮਲੇਰਕੋਟਲਾ ਵਾਲੇ ਪੀਰਾਂ ਦਾ ਦਿਨ ਹੈ ਵੀਰਵਾਰ, ਤੇ ਬਾਬਾ ਜੀ ਦੇ ਸ਼ਰਧਾਲੂਆਂ ਨੂੰ ਮਲੇਰਕੋਟਲਾ ਪੀਰ ਦੇ ਦਰਬਾਰ ਚੋਂ ਕਰਾ ਰਹੇ ਹਾਂ ਦਰਸ਼ਨ। ਦੱਸਿਆ ਜਾਂਦਾ ਕਿ ਇਹਨਾਂ ਪੀਰਾਂ ਦੇ ਦਰਬਾਰ ਦੇ ਵਿੱਚ ਹੁਣ ਵੀ ਜਿੰਨ ਪਹਿਰਾ ਦਿੰਦੇ ਨੇ ਤੇ ਇਹ ਕੰਧਾਂ ਦੀਵਾਰਾਂ ਬਾਰੇ ਕਿਹਾ ਜਾਂਦਾ ਕਿ ਇਹ ਵੀ ਇੱਕੋ ਰਾਤ ਦੇ ਵਿੱਚ ਜਿੰਨਾਂ ਅਤੇ ਆਤਮਾਵਾਂ ਨੇ ਬਣਾਈਆਂ ਸਨ। ਅਤੇ ਬਾਬਾ ਜੀ ਦਾ ਚਮਤਕਾਰ ਦੇਖਣ ਤੋਂ ਬਾਅਦ ਉਸ ਸਮੇਂ ਦੇ ਬਾਦਸ਼ਾਹ ਬਹਿਲੋਲ ਲੋਧੀ ਨੇ ਆਪਣੀ ਰਾਜਕੁਮਾਰੀ ਦਾ ਨਿਕਾਹ ਬਾਬਾ ਜੀ ਦੇ ਨਾਲ ਕੀਤਾ ਸੀ। ਪੂਰੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਾਂਗੇ। ਪਹਿਲਾਂ ਵੀਡੀਓ ਨੂੰ ਲਾਈਕ ਕਰਕੇ ਸ਼ੇਅਰ ਕਰ ਦਿਓ ਤੇ ਕਮੈਂਟਾਂ ਦੇ ਵਿੱਚ ਜੈ ਪੀਰਾਂ ਦੀ ਜ਼ਰੂਰ ਲਿਖਿਓ। ਦੋਸਤੋ, ਇਹ ਮਲੇਰਕੋਟਲਾ ਵਾਲੇ ਪੀਰ ਬਾਬਾ ਹੈਦਰ ਸ਼ੇਖ ਜੀ ਦਾ ਦਰਬਾਰ ਆ ਤੇ ਅੱਜ ਵੀ ਬਾਬਾ ਜੀ ਦੀ ਅਠਾਰਵੀਂ ਪੀੜ੍ਹੀ ਇਸ ਦਰਬਾਰ ਦੀ ਸਾਂਭ ਸੰਭਾਲ ਦਾ ਪ੍ਰਬੰਧ ਦੇਖਦੀ ਹੈ। ਤੇ ਬਾਬਾ ਜੀ ਦੇ ਵੰਸ਼ ਚੋਂ ਸੇਵਾਦਾਰਾਂ ਨੇ ਦੱਸਿਆ ਕਿ ਬਾਬਾ ਜੀ ਕਾਬਲ ਤੋਂ ਇੱਥੇ ਆਏ ਸਨ ਤੇ ਇਸੇ ਜਗ੍ਹਾ ਦੇ ਉੱਤੇ ਕੁਟੀਆ ਦੇ ਵਿੱਚ ਪ੍ਰਮਾਤਮਾ ਦੀ ਬੰਦਗੀ ਕਰ ਰਹੇ ਸਨ ਕਿ ਉਸ ਟਾਈਮ ਬਾਦਸ਼ਾਹ ਬਹਿਲੋਲ ਲੋਧੀ ਯੁੱਧ ਕਰਨ ਦੇ ਲਈ ਇੱਥੋਂ ਦੀ ਲੰਘ ਰਿਹਾ ਸੀ ਕਿ ਤੇਜ਼ ਹਨੇਰੀ ਤੂਫਾਨ ਬਾਰਿਸ਼ ਨੇ ਬਾਦਸ਼ਾਹ ਦੇ ਘੋੜਿਆਂ ਦੇ ਮੂੰਹ ਦੂਜੀ ਸਾਈਡ ਕਰ ਦਿੱਤੇ ਸਨ, ਪਰ ਬਾਬਾ ਜੀ ਦੀ ਕੁੱਲੀ ਦੇ ਵਿੱਚ ਦੀਵਾ ਇੰਨੇ ਤੇਜ਼ ਤੂਫਾਨ ਹਨੇਰੀ ਵਿੱਚ ਵੀ ਚੱਲ ਰਿਹਾ ਸੀ। ਇਹ ਦੇਖ ਕੇ ਬਾਦਸ਼ਾਹ ਬਹਿਲੋਲ ਲੋਧੀ ਬਾਬਾ ਜੀ ਕੋਲ ਆਇਆ ਤੇ ਜੰਗ ਜਿੱਤਣ ਦਾ ਵਰਦਾਨ ਮੰਗਿਆ ਤਾਂ ਬਾਬਾ ਜੀ ਨੇ ਬਾਦਸ਼ਾਹ ਨੂੰ ਜਿੱਤ ਦਾ ਵਰਦਾਨ ਦੇ ਦਿੱਤਾ ਸੀ ਅਤੇ ਬਾਦਸ਼ਾਹ ਦੀ ਜੰਗ ਦੇ ਵਿੱਚ ਜਿੱਤ ਹੋਈ ਤੇ ਵਾਪਸੀ ਤੇ ਬਾਦਸ਼ਾਹ ਨੇ ਬਾਬਾ ਜੀ ਨੂੰ ਆਪਣਾ ਮਹਿੰਗਾ ਘੋੜਾ ਭੇਟ ਕੀਤਾ। ਬਾਬਾ ਜੀ ਨੇ ਉਹ ਘੋੜਾ ਆਪਣੇ ਕਿਸੇ ਸੇਵਕ ਨੂੰ ਅੱਗੇ ਦੇ ਦਿੱਤਾ। ਇਸ ਗੱਲ ਦਾ ਪਤਾ ਜਦ ਬਾਦਸ਼ਾਹ ਨੂੰ ਲੱਗਿਆ ਤਾਂ ਉਸਨੇ ਇੱਥੇ ਪਹੁੰਚ ਕੇ ਬਾਬਾ ਜੀ ਨਾਲ ਨਾਰਾਜ਼ਗੀ ਪ੍ਰਗਟ ਕਰਦਿਆਂ ਕਿਹਾ ਕਿ ਤੁਸੀਂ ਮੇਰਾ ਮਹਿੰਗਾ ਘੋੜਾ ਪ੍ਰਵਾਨ ਨਹੀਂ ਕੀਤਾ, ਇਸ ਕਰਕੇ ਅੱਗੇ ਦੇ ਦਿੱਤਾ ਹੈ। ਬਾਬਾ ਜੀ ਦੇ ਇਸ਼ਾਰਾ ਕਰਨ ਤੇ ਜਦ ਬਾਦਸ਼ਾਹ ਨੇ ਪਿਛਾਂਹ ਮੁੜ ਕੇ ਦੇਖਿਆ, ਪਿੱਛੇ ਉਸੇ ਨਸਲ ਦੇ ਅਨੇਕਾਂ ਘੋੜੇ ਖੜੇ ਸਨ। ਇਹ ਚਮਤਕਾਰ ਦੇਖ ਕੇ ਬਾਦਸ਼ਾਹ ਨੇ ਬਾਬਾ ਜੀ ਤੋਂ ਭੁੱਲ ਬਖਸ਼ਾਈ ਅਤੇ ਆਪਣੀ ਲੜਕੀ ਰਾਜਕੁਮਾਰੀ ਤਾਜ ਮਰੱਸਾ ਦਾ ਨਿਕਾਹ ਬਾਬਾ ਜੀ ਦੇ ਨਾਲ ਕੀਤਾ। ਉਹਨਾਂ ਦੱਸਿਆ ਕਿ ਇਹ ਦੀਵਾਰਾਂ ਬਾਬਾ ਜੀ ਦੇ ਜਿੰਨਾਂ ਨੇ ਇੱਕੋ ਰਾਤ ਦੇ ਵਿੱਚ ਬਣਾਈਆਂ ਸਨ ਤੇ ਅੱਜ ਵੀ ਇਹ ਦੀਵਾਰਾਂ ਬਿਨਾਂ ਕਿਸੇ ਸੀਮਿੰਟ ਗਾਰੇ ਤੋਂ ਉਸੇ ਤਰ੍ਹਾਂ ਖੜੀਆਂ ਨੇ ਅਤੇ ਬਾਬਾ ਜੀ ਦੇ ਦਰਬਾਰ ਦੇ ਵਿੱਚ ਸੁੱਖੀ ਗਈ ਹਰ ਸੁੱਖਣਾ ਪੂਰੀ ਹੁੰਦੀ ਹੈ ਤੇ ਸ਼ਰਧਾਲੂ ਤੇਰ੍ਹਵੇਂ ਰੋਜ਼ੇ ਸਮੇਂ ਨੁੱਕਰੇ ਘੋੜੇ ਬਾਬਾ ਜੀ ਦੇ ਦਰਬਾਰ ਦੇ ਵਿੱਚ ਚੜਾਉਂਦੇ ਨੇ। ਉਹਨਾਂ ਦੱਸਿਆ ਕਿ ਬਾਬਾ ਜੀ ਦੇ ਬਸਤਰ ਵਗੈਰਾ ਨਿਸ਼ਾਨੀਆਂ ਅੱਜ ਵੀ ਉਹਨਾਂ ਕੋਲ ਮੌਜੂਦ ਨੇ ਤੇ ਰੋਜ਼ਾਨਾ ਹੀ ਬਾਬਾ ਜੀ ਦੇ ਦਰਬਾਰ ਦੇ ਵਿੱਚ ਸ਼ਰਧਾਲੂ ਵੱਡੀ ਗਿਣਤੀ ਦੇ ਵਿੱਚ ਪਹੁੰਚਦੇ ਨੇ ਤੇ ਵੀਰਵਾਰ ਨੂੰ ਮੇਲੇ ਦੀ ਤਰ੍ਹਾਂ ਬਹੁਤ ਵੱਡਾ ਇਕੱਠ ਹੁੰਦਾ ਹੈ। ਦੋਸਤੋ, ਜੇਕਰ ਇਹ ਜਾਣਕਾਰੀ ਤੁਹਾਨੂੰ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਕਰਕੇ ਸ਼ੇਅਰ ਕਰ ਦਿਓ ਤੇ ਕਮੈਂਟਾਂ ਦੇ ਵਿੱਚ ਜੈ ਪੀਰਾਂ ਦੀ ਜ਼ਰੂਰ ਲਿਖਿਓ ਤੇ ਸੁਣੋ ਬਾਬਾ ਜੀ ਦੀ ਸਤਾਰ੍ਹਵੀਂ ਪੀੜ੍ਹੀ ਦਾ ਕੀ ਕਹਿਣਾ ਹੈ।
ਮੈਂ ਬਾਬਾ ਹੈਦਰ ਸ਼ੇਖ ਦਾ ਹੈਡ ਪ੍ਰੀਸਟ ਬੋਲ ਰਿਹਾ। ਅਸਰਾਰ ਅਹਿਮਦ ਖਾਨ ਮੇਰਾ ਨਾਮ ਹੈ, ਖਲੀਫਾ ਅਸਰਾਰ ਅਹਿਮਦ ਖਾਨ। ਅਸੀਂ ਬਾਬਾ ਜੀ ਨਸਲ ਤੋਂ ਚਲੇ ਆ ਰਹੇ ਹਾਂ। ਸਾਡੀ ਪੀੜ੍ਹੀ ਦਰ ਪੀੜ੍ਹੀ ਸ਼ੁਰੂ ਤੋਂ ਚਲੇ ਆ ਰਹੇ ਦਾਦੇ ਪੜਦਾਦੇ ਤੱਕ। ਅਸੀਂ ਇਹਨਾਂ ਨਸਲ ਤੋਂ। ਆਹ ਬਾਬਾ ਜੀ ਸਮਾਧ ਆ ਗਈ, ਤੇ ਨਾਲ ਹੀ ਇਹਨਾਂ ਦੇ ਘਰ ਵਾਲੀ ਦੀ ਹੈ, ਉਹ ਬਹਿਲੋਲ ਦੀ ਬਾਦਸ਼ਾਹ ਦੀ ਲੜਕੀ ਹੈ, ਉਹਦੇ ਨਾਲ ਹੀ ਇਹਨਾਂ ਦੇ ਪੋਤੇ ਦੀ ਸਮਾਧ ਹੈ। ਆਹ ਤਿੰਨ ਬਾਬਾ ਜੀ ਦੇ ਲੜਕੇ ਦੀ ਪੁੱਤਰਾਂ ਦੀ ਸਮਾਧੀ ਹੈ। ਆਹ ਚਾਰ ਹੈਗੀ ਸੇਵਾਦਾਰਾਂ ਦੀ ਸਮਾਧੀ ਹੈ। ਆਹ ਚਾਰ ਦੀਵਾਰੀ ਬਾਬਾ ਜੀ ਸ਼ਕਤੀ ਨਾਲ ਬਣੀ ਗਈ ਇੱਕ ਰਾਤ ਰਾਤ, ਨਾ ਸੀਮੈਂਟ ਨਾ ਗਾਰਾ, ਕੋਈ ਚੀਜ਼ ਨਹੀਂ ਲੱਗੀ, ਜੋ ਸੁੱਖ ਸੁੱਖ ਲਓ ਹੀ ਪੂਰੀ ਹੁੰਦੀ ਹੈ। ਇਹ ਆਏ ਸੇ ਬਾਬਾ ਜੀ ਕਾਬਲ ਤੋਂ, ਕਾਬਲ ਤੋਂ ਦੀਨ ਦਾ ਪ੍ਰਚਾਰ ਕਰਦੇ ਹੋਏ ਇੱਥੇ ਮਲੇਰਕੋਟਲੇ ਆ ਗਏ।
ਤਾਂ ਉਸ ਟਾਈਮ ਯਾਨੀ ਕਿ ਇਹ ਕੁਟੀਆ ਇਹਨਾਂ ਦੀ ਤੇ ਮੋਟੀ ਵਾਂਗੂ ਬਣਾਈ ਹੋਈ ਸੀ, ਉਹਦੇ 'ਚ ਇਹ ਆਪਣੀ ਭਗਤੀ ਕਰ ਰਹੇ ਥੇ ਬੈਠੇ। ਉਸ ਟਾਈਮ ਲੋਧੀ ਵੰਸ਼ ਦਾ ਟਾਈਮ ਥਾ, ਬਹਿਲੋਲ ਲੋਧੀ ਬਾਦਸ਼ਾਹ ਲੜਾਈ ਵਾਸਤੇ ਜਾ ਰਿਹਾ ਸੀ ਦਿੱਲੀ। ਉਹ ਉਹਨਾਂ ਦੇ ਯਾਨੀ ਕਿ ਹਨੇਰੀ ਤੂਫਾਨ ਆਇਆ, ਉਹਨਾਂ ਦੇ ਖੇਮੇ ਉੱਖੜ ਖੜੇ, ਇਹਨਾਂ ਦੀ ਕੁਟੀਆ ਚ ਉਸ ਦੀਵਾ ਚੱਲਦਾ ਰਿਹਾ। ਉਹ ਇਹਨਾਂ ਅੱਗੇ ਪ੍ਰਭਾਵਿਤ ਹੋਇਆ, ਬਾਬਾ ਜੀ ਮੈਨੂੰ ਮੈਂ ਲੜਾਈ ਵਾਸਤੇ ਫਤਿਹ ਜਾ ਰਿਹਾ, ਮੈਨੂੰ ਲੜਾਈ ਫਤਿਹ ਹੋਵੇ। ਉਹਨੂੰ ਲੜਾਈ ਫਤਿਹ ਹੋਈ, ਉਹਨੇ ਇਸ ਇਸ ਖੁਸ਼ੀ ਦੇ ਵਿੱਚ ਇਹਨਾਂ ਨੇ ਇੱਕ ਘੋੜਾ ਦਿੱਤਾ ਬਾਬਾ ਜੀ। ਉਹ ਘੋੜਾ ਇਹਨਾਂ ਨੇ ਕੀ ਕਰਨਾ ਥਾ, ਇਹਨਾਂ ਨੇ ਅੱਗੇ ਆਪਣੇ ਸੇਵਕਾਂ 'ਚ ਵੰਡਤਾ। ਉਹਨਾਂ ਕੋਲ ਸ਼ਿਕਾਇਤ ਕਰਤੀ ਵੀ ਤੁਹਾਡਾ ਬਾਬਾ ਜੀ ਨੇ ਘੋੜਾ ਪ੍ਰਵਾਨ ਨਹੀਂ ਕੀਤਾ। ਤਾਂ ਇਹਨਾਂ ਨੇ ਫਿਰ ਇਹੋ ਜਿਹੇ ਲੱਖਾਂ ਘੋੜੇ ਪੈਦਾ ਕਰਕੇ ਦਿਖਾਏ। ਉਹਨਾਂ ਨੇ ਇਹ ਸ਼ਕਤੀ ਦੇਖ ਕੇ ਫਿਰ ਇਹਨਾਂ ਨੇ ਆਪਣੀ ਲੜਕੀ ਦੀ ਸ਼ਾਦੀ ਕੀਤੀ। ਐ ਬਾਬਾ ਜੀ ਕਰਾਮਾਤ ਹੈ ਜੋ ਸੁੱਖ ਸੁੱਖ ਹੀ ਪੂਰੀ ਹੁੰਦੀ ਹੈ। ਇੱਥੇ ਮੇਲੇ ਅੱਠ ਅੱਠ ਦਸ ਬੜੇ ਬੜੇ ਮੇਲੇ ਭਰਦੇ ਆ, ਬਾਕੀ ਹਰ ਵੀਰਵਾਰ ਹਰ ਰੋਜ਼ ਹੀ ਮੇਲੇ। ਜੋ ਵੀ ਸੁੱਖ ਸੁੱਖ ਬੱਚੇ ਦੀ ਸੁੱਖ ਲੈ ਜਾ ਲੈ ਕੇ ਆਉਂਦੇ ਆ, ਕੋਈ ਕੋਈ ਆਪਣੇ ਵਿਆਹ ਦੀ ਸੁੱਖ ਲੈ ਕੇ ਆਉਂਦੇ ਆਏ ਆ, ਹਰ ਹਰ ਸੁੱਖ ਪੂਰੀ ਹੁੰਦੀ।
ਇਹ ਕਹਿੰਦੇ ਜਿਵੇਂ ਕਿਹਾ ਜਾਂਦਾ ਜੀ ਵੀ ਇਹ ਕੰਧਾਂ ਸ਼ਕਤੀ ਨਾਲ ਇੱਕੋ ਰਾਤ ਦੇ ਵਿੱਚ ਬਣੀਆਂ ਸੀ, ਕਹਿੰਦੇ ਵੀ ਇਹ ਜਿੰਨ ਵਗੈਰਾ ਨੇ ਬਣਾਈਆਂ ਸੀਗੀਆਂ।
ਹਾਂ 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 ਇਹ ਸਵੇਰਾ ਹੋ ਗਿਆ ਥਾ। ਹਾਂ ਹਾਂਜੀ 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 ਜਿੰਨਾ ਨੇ ਬਣਾਈ ਹੈ। ਇਹਦਾ ਸਵੇਰਾ ਹੋ ਗਿਆ, ਚੱਕੀ ਚੋਰ ਪੁਰਾਣੇ ਜ਼ਮਾਨੇ ਚੱਕੀ ਚਲਾਉਂਦੇ ਨੇ ਬੁੜੀਆਂ, ਆ ਚੱਕੀ ਚੱਲਣ ਲੱਗ ਗਈ ਸੀ, ਫਿਰ ਸੋਹਾ ਹੋ ਗਈਆਂ, ਉੱਥੇ ਕੰਮ ਰੁਕ ਗਿਆ, ਨਹੀਂ ਕੰਮ ਨਹੀਂ ਕਿਹਾ ਤੇ ਕੀ ਬਣ ਜਾਂਦਾ।
ਹਾਂਜੀ ਹਾਂਜੀ। ਤੇ ਹੁਣ ਜਿਹੜਾ ਮੇਲਾ ਹੁਣ ਉਹ ਭਰਨਾ ਜੀ ਹਾੜ ਤੇ ਹੁੰਦਾ ਟੱਪ ਗਿਆ ਕਿ ਹੁਣ ਆਉਣਾ ਹੀ ਪੈਣਾ ਮੇਲਾ?
ਉਹ ਨਿਕਲ ਨਿਕਲ ਗਿਆ ਹੀ ਨਿਕਲ ਗਿਆ। ਜੇਠ ਦੇ ਵੀ ਲੱਗ ਗਏ, ਹਾੜ ਦੇ ਵੀ ਲੱਗ ਗਏ, ਆ ਚੇਤ ਦੇ ਨਰਾਤੇ ਹੁੰਦੇ ਆ ਉਹ ਵੀ ਲੱਗ ਗਏ, ਵਿਸਾਖ ਦੇ ਵੀ ਲੱਗ ਗਏ, ਹੁਣ ਅੱਸੂ ਦੇ ਨਰਾਤੇ ਲੱਗਣਗੇ।
ਅੱਸੂ ਚ ਆਉਣਾ ਹੁਣ ਹਨਾ। ਠੀਕ ਹੈ ਜੀ।
ਹਾਂਜੀ, ਉਹ ਲੱਗਦਾ ਤਾਂ ਹਰ ਵੀਰਵਾਰ ਹੀ ਹੈ, ਚਾਨੇ ਵੀਰਵਾਰ ਜ਼ਿਆਦਾ ਹੁੰਦਾ, ਨੇਰ ਦੇ ਵੀਰਵਾਰ ਥੋੜ੍ਹਾ ਜਿਹਾ ਘੱਟ ਹੁੰਦਾ ਜਰਾ, ਲੱਗਦਾ ਹਰ ਵੀਰਵਾਰ।
ਵੈਸੇ ਤਾਂ ਹਰ ਵੀਰਵਾਰ ਜੇ ਦੇਖਿਆ ਜਾਵੇ ਮੇਲਾ ਹੁੰਦਾ ਜੀ। ਠੀਕ ਹੈ। ਤੇ ਤੁਹਾਡੀ ਕਿੰਨੀ ਪੀੜ੍ਹੀ ਚੱਲ ਰਹੀ ਹੈ ਜੀ ਹੁਣ?
ਉਸ ਸਤਾਰਵੀਂ ਹੋਊ।
ਸਤਾਰਵੀਂ। ਠੀਕ ਹੈ।
ਇੱਕ ਜਿਹੜੇ ਬੇਗਮ ਕਹਿੰਦੇ ਜੀ, ਜਿਹੜੇ ਆਪਣੇ ਰਾਣੀ ਸੀਗੇ ਇੱਥੇ।
ਇਹ ਇਹਨਾਂ ਦੀ ਜਿਹੜੀ ਔਲਾਦ ਸੀ ਨਾ ਬਾਬਾ ਜੀ, ਦੋ ਥੇ ਲੜਕਿਆਂ ਦੀ ਔਲਾਦ।
ਹਾਂਜੀ।
ਇੱਕ ਦੀ ਔਲਾਦ ਚ ਉਹਦਾ ਦੇਗ ਆ ਗਈ ਸੀ, ਦੇਗ ਦਾ ਮਤਲਬ ਥਾ ਥਾ ਰਾਜਗੱਦੀ, ਉਹ ਨਵਾਬ ਖਾਨਦਾਨ ਨੂੰ ਚਲੀ ਗਈ ਸੀ। ਦੇ ਤੇਗ ਮੈਨੇ ਤਲਵਾਰ ਚੜਾਵਾ ਤੇਗ ਮੈਨੇ ਉਹ ਉਹ ਸਾਨੂੰ ਆ ਗਿਆ ਇੱਥੇ ਦੇ ਬਾਬੇ।
ਅੱਛਾ ਜੀ।
ਹਾਂਜੀ, ਤੇਗ ਤਲਵਾਰ ਰਾਜਗੱਦੀ ਉਹ ਨਵਾਬ ਖਾਨਦਾਨ ਚਲੀ ਗਈ, ਦੇਗ ਆ ਗਈ ਸਾਨੂੰ। ਅਸੀਂ ਅਸੀਂ ਇੱਥੇ ਦਾ ਬਾਬੇ ਦਾ ਚੜਾਵਾ ਨੇ, ਉਹਨਾਂ ਦੀ ਨਸਲ ਖਤਮ ਹੋ ਗਈ, ਨਵਾਬ ਖਾਨਦਾਨ ਨੂੰ ਖਤਮ ਹੋ ਗਿਆ, ਸਾਡੀ ਚੱਲ ਰਹੀ ਨਸਲ।
ਕਹਿੰਦੇ ਜਦੋਂ ਬ- ਦੱਸਿਆ ਜਾਂਦਾ ਵੀ ਰਾਜੇ ਬਹਿਲੋਲ ਲੋਧੀ ਨੇ ਉਦੋਂ ਰਿਸ਼ਤਾ ਕੀਤਾ ਸੀਗਾ, ਕਹਿੰਦੇ ਕੋਈ ਰਾਜ ਭਾਗ ਵੀ ਦਿੱਤਾ ਗਿਆ ਸੀਗਾ ਬੱਚਾ।
ਹਾਂਜੀ, ਹਾਂ ਹਾਂ ਹਾਂ, ਜ਼ਮੀਨ ਜਾਇਦਾਦ ਬਹੁਤ ਦਿੱਤੇ ਸੀ, ਕਈ ਕਈ ਆਹ ਪਿੰਡ ਦਿੱਤੇ ਸੀ, ਕਈ ਉਹ ਦਿੱਤੇ ਸੀ, ਮੁਰੱਬੇ ਦਿੱਤੇ ਸੀ। ਆ ਚੀਜ਼
ਅੱਛਾ ਜੀ। ਪਰ ਇਹਨਾਂ ਨੇ ਰਾਜ ਭਾਗ ਕੀਤਾ ਨਹੀਂ ਹੈਗਾ, ਕਹਿੰਦੇ ਸਾਰਾ ਕੁਛ ਜੀ ਲੰਗਰ ਚ ਹੀ ਪਾਉਂਦੇ ਫੱਕਰ ਲੋਕਾਂ ਨੇ।
ਇਹਦਾ ਫੱਕਰ ਲੋਕ ਤੇ। ਹਾਂਜੀ ਹਾਂਜੀ, ਇਹਨਾਂ ਨੇ ਕੀ ਕਰਨਾ ਸੀ?
ਅੱਗੇ ਇਹਨਾਂ ਦੇ ਜਿਹੜੇ ਵੰਸ਼ ਸੀ ਉਹ ਕਰਦੇ ਰਹੇ ਰਾਜ ਭਾਗ ਹਨਾ ਜੀ।
ਹਾਂਜੀ ਹਾਂ ਹਾਂਜੀ ਹਾਂਜੀ, ਜੋ ਵੀ ਸੁੱਖ ਸੁੱਖ ਹੋਈ ਪੂਰੀ ਹੋਈ।
ਠੀਕ। ਸੁੱਖ ਪੂਰੀ।
ਹਾਂਜੀ,
ਤੇ ਘੋੜੇ ਵਗੈਰਾ ਚੜ੍ਹਦੇ ਨੇ ਹਨਾ ਜੀ।
ਉਹ ਮੁਕਰੇ ਘੋੜੇ ਚੜ੍ਹਦੇ ਆ।
ਹੂੰ।
ਹਾਂ, ਉਹ ਜਦ ਬਾਬਾ ਜੀ ਦਾ ਜਨਮ ਦਿਨ ਹੁੰਦਾ।
ਅੱਛਾ ਜੀ।
ਹਾਂ, ਉਹਦਾ ਰੋਜ਼ ਰੋਜ਼ਾਂ ਦੇ ਮਹੀਨੇ 'ਚ ਹੁੰਦਾ ਜੀ, ਰਮਜ਼ਾਨ 'ਚ, ਤੇ ਤੇਰਾਂ ਰਮਜ਼ਾਨ ਦਾ ਹੁੰਦਾ।
ਇਹ ਕੋਈ ਨਿਸ਼ਾਨੀਆਂ ਕਹਿੰਦੇ ਪਈਆਂ ਨੇ, ਉਹਨਾਂ ਬਾਰੇ ਵੀ ਦੱਸ ਦਿਓ ਜੀ ਕੋਈ।
ਬਸਤਰ ਹਾਂ ਹੈਗੇ ਸਾਡੇ ਕੋਲ ਹੈਗੇ ਜੀ, ਉਹ ਤੇਰਵੇਂ ਰੋਜ਼ੇ ਦਿਖਾਉਂਦੇ।
ਉਹ ਕਦੋਂ ਦਿਖਾਏ ਜਾਂਦੇ ਜੀ? ਫਿਰ ਨੂੰ ਸਾਰੀ ਸੰਗਤ ਨੂੰ ਜੀ, ਕੋਈ ਵੀ ਆ ਕੇ ਦਰਸ਼ਨ ਕਰ ਸਕਦਾ।
ਹਾਂਜੀ ਹਾਂਜੀ ਹਾਂਜੀ, ਕੋਈ ਵੀ ਦੇ ਸਕਦਾ। ਹਾਂ, ਉਹ ਪੌੜੀਆਂ ਨਾਲ ਦਿਖਾਉਂਦੇ ਜਾਂ ਮੇਨ ਗੇਟ 'ਤੇ ਜਿੱਥੋਂ ਆਪਾਂ ਚੜ੍ਹਦੇ ਹਾਂ ਨਾ ਬਾਬੇ ਦੇ ਐਂਟਰ ਹੁੰਦੀ, ਉੱਥੇ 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 ਦਿਖਾਉਂਦੇ।